ਅਤੇ ਜੋਤ ਸਰੂਪ ਸੱਚੇ ਪਾਤਸ਼ਾਹ ਨੇ ਉਸ ਦੇ ਅੰਤ ਵਾਸਤੇ ਲਿਖਤ ਕਰਾਈ। ਅਤੇ ਲਿਖਤ ਹਰ ਸੰਗਤ ਜੀ, ਉਹ ਕਿਸ ਨੇ ਕਰਾਈ? ਜੋਤ ਸਰੂਪ ਸੱਚੇ ਪਾਤਸ਼ਾਹ ਨੇ। ਔਰ ਜੋਤ ਸਰੂਪ ਕਿਸ ਤਰ੍ਹਾਂ ਸੱਚੇ ਪਾਤਸ਼ਾਹ ਕਿਹਾ ਗਿਆ? ਪਹਿਲੋਂ ਦੇਹ ਕਰਕੇ ਸੱਚੇ ਪਾਤਸ਼ਾਹ ਕਿਹਾ ਜਾਂਦਾ ਸੀ, ਜਦੋਂ ਦੇਹ ਕਰਕੇ ਸੱਚੇ ਪਾਤਸ਼ਾਹ ਸੀ ਪਿੰਡ ਘਵਿੰਡ ਦੇ ਵਿੱਚ, ਔਰ ਫਿਰ ਦੇਹ ਛੱਡ ਕੇ 26 ਪੋਹ 2000 ਬਿਕਰਮੀ ਨੂੰ ਜੋਤ ਸਰੂਪ ਹੋ ਗਏ। ਔਰ ਫਿਰ ਕਿਹਾ ਗਿਆ ਕਿ ਜੋਤ ਸਰੂਪ ਸੱਚੇ ਪਾਤਸ਼ਾਹ। ਹੁਣ ਇਸ ਸਮੇਂ ਸੱਚੇ ਪਾਤਸ਼ਾਹ ਜਿਸ ਨੇ ਦੇਹ ਕਰਕੇ 52 ਸਾਲ ਸੱਚੇ ਪਾਤਸ਼ਾਹ ਅਖਵਾਇਆ, ਉਹੀ ਸੱਚਾ ਪਾਤਸ਼ਾਹ ਦੇਹ ਛੱਡ ਕੇ ਜੋਤ ਸਰੂਪ ਹੋ ਕੇ ਸੱਚੇ ਪਾਤਸ਼ਾਹ ਖੇਲ ਕਰ ਰਿਹਾ। ਔਰ ਇਸ ਸਮੇਂ 10ਵਾਂ ਸਾਲ ਜਿਹੜਾ ਜੋਤ ਸਰੂਪ ਹੋ ਕੇ ਖੇਲਾਂ ਕਰਦਿਆਂ ਨੂੰ ਸੱਚੇ ਪਾਤਸ਼ਾਹ ਨੂੰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨੂੰ ਜਾ ਰਿਹਾ ਸੀ।